ਤੇ ਅੰਨਦਾਤਾ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦੇਸ਼ ਦੀ ਰਾਜਧਾਨੀ ਨੂੰ ਚਾਲੇ ਪਾਏ ਨੇ। ਪਿਛਲੇ ਛੇ ਦਿਨਾਂ ਤੋਂ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਲਗਾਤਾਰ ਧਰਨੇ ਜਾਰੀ ਨੇ। ਤਾਂ ਪਿੱਛੋਂ ਘਰਾਂ ਦਾ ਹਾਲਾਤ ਕੀ ਨੇ? ਘਰ ਦੇ ਨਿੱਕੇ ਨਿੱਕੇ ਕੰਮ ਜਿਹੜੇ ਹੈ ਉਹ ਘਰ ਦੀਆਂ ਸਵਾਣੀਆਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਕਰਨੇ ਪੈ ਰਹੇ ਨੇ। ਤੇ ਇਸ ਦੌਰਾਨ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਇੱਕ ਮਾਨਾਵਾਲਾ ਪਿੰਡ 'ਚ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਘਰ ਦਾ ਹਰ ਛੋਟਾ ਵੱਡਾ ਕੰਮ ਜੋ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਘਰ ਦੇ ਜਿਹੜੇ ਮਰਦ ਨੇ, ਸਾਰੇ ਮੇਲ ਮੈਂਬਰਸ ਨੇ, ਉਹ ਧਰਨਿਆਂ ਦੇ ਵਿੱਚ ਦਿੱਲੀ ਦੇ ਵੱਲ ਕੂਚ ਕਰ ਚੁੱਕੇ ਨੇ। ਕੀ ਕੀ ਕੰਮ ਹੁਣ ਘਰੇ ਸਾਹਮਣਾ ਪੈ ਰਿਹਾ? ਮੁਸ਼ਕਲ ਤਾਂ ਕਾਫੀ ਆਉਂਦੀ।
ਹਾਂਜੀ, ਪੱਠੇ ਦੱਥੇ ਦਾ ਸਾਰਾ, ਡੰਗਰਾਂ ਦਾ ਵੀ ਸਾਹਮਣਾ ਪੈ ਰਿਹਾ ਸਾਨੂੰ। ਬਜ਼ੁਰਗ ਵੀ ਨੇ ਘਰ, ਉਹਨਾਂ ਨੂੰ ਵੀ ਸਾਹਮਣਾ ਪੈਣ ਡਿਆ ਵਾ। ਤੇ ਵੈਸੇ ਮਰੀਜ਼ ਵੀ ਆ ਜਿਹੜੇ ਉੱਥੇ ਗਏ ਆ, ਹਾਰਟ ਦੀ ਪ੍ਰੋਬਲਮ ਵੀ ਹੈਗੀ ਆ।
ਅੱਛਾ, ਤਾਂ ਵੀ ਗਏ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਫਿਰ ਘਰਾਂ ਦੀਆਂ ਮਜਬੂਰੀਆਂ ਤੇ ਆਪਣੇ ਹੱਕ।
ਤੇ ਸਾਲ ਪਹਿਲਾਂ ਵੀ ਇਹੀ ਕੀਤਾ, ਐਂ ਕੀਤਾ, ਸਾਰਾ ਕੁਝ ਸਾਂਭਿਆ ਸੀ ਪਹਿਲਾਂ ਵੀ, ਜਦੋਂ ਪਿਛਲੀ ਵਾਰੀ ਅੰਦੋਲਨ ਹੋਇਆ ਸੀ।
ਹਾਂਜੀ ਹਾਂਜੀ, ਇਦਾਂ ਹੀ ਸਾਂਭੇ। ਹਾਂਜੀ।
ਲੱਗਦਾ ਕਿ ਹੁਣ ਫਿਰ ਉਹੀ ਉਹੋ ਜਿਹਾ ਹੀ ਮੋਰਚਾ ਲਾਣਾ ਪਊਗਾ।
ਆਹੋ, ਲੱਗਣ ਹੀ ਡਿਆ ਵਾ ਕਿ ਸਾਰਿਆਂ ਦੇ ਨਾਲ ਹੀ ਆ। ਹੱਕ ਬਦਲੇ ਤੇ ਕਈ ਕੁਛ ਘਰਾਂ 'ਚ ਵੀ ਕਰਨਾ ਪੈਂਦਾ ਤੇ ਉੱਥੇ ਵੀ ਕਰਨਾ ਪੈਣਾ ਆਪਣੇ ਪੈਲੀ ਬੰਨੇ ਬਦਲੇ।
ਕੀ ਕੀ ਕੰਮ ਕਰਨੇ ਪੈ ਰਹੇ ਹੁਣ?
ਕੰਮ ਤੇ ਡੰਗਰ ਵੀ ਸਾਹਮਣੇ ਪੈ ਰਹੇ ਆ ਤੇ ਬਾਹਰ ਦਾ ਵੀ ਵੇਖਣਾ ਪੈ ਰਿਹਾ।
ਖੇਤੀ ਦਾ ਵੀ,
ਹਾਂਜੀ, ਖੇਤੀ ਵੀ ਹੈਗੀ ਖੁਦ ਦੀ।
ਘਰ ਦਾ ਸਮਾਨ ਸਾਰਾ ਲੈਣ ਲਈ ਬਾਜ਼ਾਰ ਬਜ਼ੂਰ ਵੀ ਜਾਣਾ ਪੈਂਦਾ,
ਹਾਂਜੀ ਹਾਂਜੀ, ਹਾਂ, ਛੋਟਾ ਬੱਚਾ ਪੜ੍ਹਨ ਡਿਆ ਤੇ ਪੇਪਰ ਹੋਣ ਡੇ, ਫਿਰ ਵੀ ਸਾਡੇ ਨਾਲ ਹੈਲਪ ਕਰਾਉਣ ਡਿਆ ਵਾ।
ਨਾਲ ਬੰਦਿਆਂ ਦੇ ਕੰਮ ਵੀ ਸਾਂਭਣੇ ਪੈ ਰਹੇ,
ਬੰਦਿਆਂ ਦੇ ਕੰਮ ਬਾਹਰ ਵੀ ਜਾ ਕੇ ਵੇਖਣਾ ਪੈਂਦਾ ਵਾ, ਖੇਤਾਂ 'ਚ ਵੀ ਜਾਣਾ ਪੈਂਦਾ ਵੀ ਹੁਣ ਚੱਕਰ ਤੇ ਮਾਰਨੇ ਪੈਂਦੇ ਜਦੋਂ ਬੰਦੇ ਨਾ ਘਰ ਹੋਣਗੇ ਤੇ।
ਖੇਤਾਂ 'ਚ ਵੀ। ਹੂੰ ਹੂੰ ਮੁਸ਼ਕਲ ਆਉਂਦੀ ਹੈ,
ਹਾਂਜੀ, ਬਹੁਤ ਮੁਸ਼ਕਲ ਆਉਂਦੀ ਆ ਕਿ ਮੁਸ਼ਕਲ ਤੇ ਆਊਗੀ ਨਾ।
ਪਰ ਸਾਥ ਦੇਣਾ।
ਸਾਥ ਦੇਣਾ, ਜ਼ਰੂਰ ਸਾਥ ਦੇਵਾਂਗੇ। ਕਈ ਹੁਣ ਕਿੰਨੇ ਭਾਸ਼ਣ ਦਿੰਦੇ ਆ ਭੈੜੇ ਭੈੜੇ ਵੀ ਕੀ ਇਹਨਾਂ ਕਿਸਾਨ ਕੀ ਕਰਦੇ, ਕਿਸਾਨ ਵਿਚਾਰੇ ਕੀ ਕਰਨ, ਕਿਸਾਨ ਤਾਂ ਹੁਣ ਕਿਤੇ ਮਰਨ ਵੀ ਡਏ ਵਿਚਾਰੇ, ਕੀ ਕਰਨਾ ਪਿਆ।
ਆ ਕੋਈ ਖਾਲਿਸਤਾਨੀ ਕਹਿ ਰਿਹਾ, ਕੋਈ ਅੱਤਵਾਦੀ ਕਹਿ ਰਿਹਾ।
ਕੋਈ ਅੱਤਵਾਦੀ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਹੁਣ ਕੀ ਕਰ ਸਕਦੇ ਆ। ਕਈਆਂ ਦੇ ਬਿਆਨ ਕਿੰਨੇ ਉਲਟ ਆਉਣ ਡਏ ਆ।
ਪੜ੍ਹਾਈ ਦੇ ਨਾਲ ਨਾਲ ਹੁਣ ਆ ਵੀ ਜਿੰਮਾ ਸਾਹਮਣਾ ਜਿੰਮਾ ਚੱਕਣਾ ਪੈ ਗਿਆ, ਇਹੀ ਜ਼ਿੰਮੇਵਾਰੀ ਇੱਕ ਵੱਡੀ ਪੈ ਗਈ ਤੁਹਾਡੇ ਤੇ ਵੀ।
ਹਾਂਜੀ, ਉਹ ਤਾਂ ਹੁਣ ਕਰਨਾ ਹੀ ਪੈਣਾ ਆ ਜੀ, ਆਪਣੀ ਹੱਕਾਂ ਦੀ ਲੜਾਈ ਲਈ ਕਰਨਾ ਹੀ ਪੈਣਾ।
ਕੌਣ ਕੌਣ ਗਿਆ ਤੁਹਾਡਾ ਉੱਥੇ ਧਰਨੇ 'ਚ?
ਮੇਰੇ ਫਾਦਰ ਸਾਹਿਬ, ਮੇਰੇ ਵੱਡੇ ਫਾਦਰ ਸਾਹਿਬ ਅਤੇ ਮੇਰੇ ਵੱਡੇ ਭਰਾ।
ਅੱਛਾ, ਤਿੰਨ ਮੈਂਬਰ ਗਏ ਤੇ ਤੁਸੀਂ ਇੱਥੇ ਮੋਰਚਾ ਸਾਂਭ ਲਿਆ ਫਿਰ, ਹੈਂ?
ਹਾਂਜੀ। ਹਾਂਜੀ, ਫਿਰ ਸਾਂਭਣਾ ਹੀ ਪੈਣਾ, ਕੀ ਕਰ ਸਕਦੇ ਹਾਂ ਜੀ, ਜਦੋਂ ਹੱਕਾਂ ਲਈ ਲੜਾਈ।
ਅੱਛਾ, ਇਹ ਇਹ ਕੰਮ ਤਾਂ ਹੁਣ ਪਹਿਲੀ ਵਾਰੀ ਕੀਤੇ ਹੋਣੇ ਜਿਹੜੇ ਕਰਨੇ ਪਈ ਜਾਂਦੇ।
ਹਾਂਜੀ, ਪਹਿਲੀ ਵਾਰੀ ਕੀਤੇ ਕਦੀ।
ਕੀ ਕੀ ਕੰਮ ਕਰਦੇ ਪਏ ਹੁਣ?
ਪੱਠੇ ਵੀ ਪਾਉਣੇ ਪੈਂਦੇ ਆ, ਕੁਤਰਨੇ ਵੀ ਪੈਂਦੇ, ਡੰਗਰਾਂ ਨੂੰ ਪਾਣੀ ਵੀ ਡਾਉਣਾ ਪੈਂਦਾ ਵਾ, ਸਾਰੇ ਕੰਮ ਕਰਨੇ ਪੈਂਦੇ, ਗੋਹਾ ਕੂੜਾ ਵੀ।
ਮੱਝਾਂ ਚੋਣੀ ਸਿੱਖ ਲਈ? ਤੋ ਇਹਨਾਂ ਬੀਬੀਆਂ ਦਾ, ਇਹਨਾਂ ਬੱਚਿਆਂ ਦਾ ਇਹ ਕਹਿਣਾ ਕਿ ਜਿੰਨੀ ਦੇਰ ਮਰਜ਼ੀ ਲੱਗੇ, ਉਹ ਇਸੇ ਤਰ੍ਹਾਂ ਜਿੱਥੇ ਉਹ ਮੋਰਚਾ ਕਿਸਾਨਾਂ ਨੇ ਦਿੱਲੀ ਵੱਲ ਲਾਇਆ, ਉਸੇ ਤਰ੍ਹਾਂ ਘਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਇਹਨਾਂ ਦਾ ਮੋਰਚਾ ਵੀ ਇਸੇ ਤਰ੍ਹਾਂ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।